ਦੇਖਿਆ ਜਾਂਦਾ ਨਸ਼ਾ ਬਹੁਤ ਘਟ ਗਿਆ ਅੱਗੇ ਨਾਲੋਂ, ਪਰ ਇਹਨਾਂ ਦੇ ਕਹਿਣ ਮੁਤਾਬਕ ਵੀ ਉਰੇ ਨਸ਼ਾ ਵਿਕਦਾ ਬਹੁਤ ਹੈ ਜੀ।
ਦੇਖੋ ਜੀ, ਲੋਕਾਂ ਤੁਹਾਡੇ ਸਾਹਮਣੇ ਆਪ ਕਹਿ ਰਹੇ ਨੇ, ਕਹਿੰਦੇ ਕੋਈ ਜਵਾਕ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਨਹੀਂ ਕਰਦਾ ਨਸ਼ਾ।
ਸਾਰੇ ਨਸ਼ੇੜੀ ਨੇ।
ਜੇ ਥਾਣੇ ਜਾਂਦੇ ਨੇ, ਥਾਣੇ ਵਾਲੇ ਨਹੀਂ ਕੋਈ ਰਾਹ ਪਾਉਂਦੇ ਹੈਗੇ।
ਮਰ ਜਾਂਦਾ, 6 ਮਹੀਨੇ ਹੁੰਦਾ, ਇੱਕ ਮੁੰਡਾ ਮਰ ਜਾਂਦਾ।
ਸਾਰੇ ਹੋਣਾ ਪੈਣਾ, ਸਰਕਾਰਾਂ ਨੇ ਕੁਝ ਨਹੀਂ ਕਰਨਾ, ਸਾਨੂੰ ਆਪ ਡੰਡੇ ਚੱਕਣੇ ਪੈਣੇ ਨੇ, ਹਨਾ? ਉਹ ਸਰਕਾਰਾਂ ਨੇ ਤਾਂ ਸਿਰਫ ਲਾਰੇ ਲਾਉਂਦੀਆਂ ਨੇ। ਯੁੱਧ ਨਸ਼ਿਆਂ ਵਿਰੁੱਧ ਥਾਂ ਥਾਂ ਤੇ ਇਕੱਠੇ ਕਰ ਲੈਂਦੇ ਨੇ ਮੇਰੇ ਤੇਰੇ ਵਰਗਿਆਂ ਨੂੰ, ਹਾਂ ਜੀ ਹੀ ਹੀ ਹਾਂ, ਕਿਉਂ ਬੰਦੇ ਉਹਨਾਂ ਦੇ ਨੇ। ਅਸਲੀ ਪਤਾ ਤੁਹਾਡੇ ਵਰਗਿਆਂ ਤੇ ਲੱਗਦਾ ਕਿ ਵੀ ਨਸ਼ਾ ਬੰਦ ਹੋਇਆ ਜਾਂ ਨਹੀਂ।
ਨਹੀਂ ਬੰਦ।
ਨਹੀਂ ਹੁੰਦਾ।
ਸਾਡੇ ਤਾਂ ਰੋਟੀ ਨਹੀਂ ਬਣਦੀ।
8-8 ਕੁਇੰਟਲ ਤਾਂ ਕਣਕ ਵੇਚਤੀ, ਘਰ ਦੇ ਭਾਂਡੇ ਬੱਚੇ ਨੇ ਵੇਚਤੇ, ਹੁਣ ਰੋਟੀ ਕਿੱਥੋਂ?
ਨਸ਼ੇ ਨਾਲ ਮਰੇ ਸਾਡੇ ਮੁੰਡੇ ਸਾਰੇ। ਹਮ ਖਾਂਦਾ ਨਹੀਂ ਨਾ।
ਪੁਲਿਸ ਕੀ ਕਹਿੰਦੀ ਆ?
8 ਕੁਇੰਟਲ ਤਾਂ ਕਣਕ ਮੁਕਾਤੀ ਮੁੰਡੇ ਨੇ।
ਪੁਲਿਸ ਕੀ ਕਹਿੰਦੀ ਆ?
ਰੋਟੀ ਕਿੱਥੋਂ ਖਾਏ ਵਿਚਾਰੇ?
ਇੱਕ ਮਿੰਟ, ਕਹਿੰਦੇ ਪੁਲਿਸ ਕੀ ਕਹਿੰਦੀ ਆ, ਦੱਸੋ।
ਮੁੰਡਾ ਵਿਚਾਰੀਆਂ ਰੋਂਦੀਆਂ ਨੇ। ਦਵਾਈ ਚਲਾਓ, ਦਵਾਈ ਵੀ ਚਲਾਈ ਹੈ।
ਕਹਿੰਦੇ ਸੈਂਟਰ ਪਾ ਦਿਓ, ਸੈਂਟਰ ਪਾ ਦਿਓ। 8000 ਕੋਲ ਘਰੇ। ਸੈਂਟਰ ਫੇਰ ਸੈਂਟਰ ਆ ਗਿਆ, ਗਰੀਬ ਬੰਦਾ।
ਇੱਕ ਜਣੇ ਬੋਲੋ।
ਮੈਂ ਆਪਣਾ ਮਾਪਿਆਂ ਦਾ ਜਿਹੜਾ ਸਾਡੇ ਚਾਂਦੀ ਦੇ ਕੜੇ ਦਿੰਦੇ ਸੀ, ਚੂੜੀਆਂ।
ਠੀਕ ਹੈ।
ਬੋਲ ਬੋਲ ਲੱਗਿਆ ਬਾਰੀਆਂ ਦਿੱਤੀਆਂ ਸੀ, ਉਹ ਵੀ ਖਾਏ। ਮੈਨੂੰ ਮਾਰ ਮਾਰ ਕੇ ਮੇਰੀ ਲੱਤਾਂ ਤੋੜਤੀਆਂ ਮੁੰਡੇ ਨੇ, ਗਹਿਣੇ ਵੀ ਕੱਢ ਕੱਢ ਕੇ ਲੈ ਗਿਆ। ਕਈ ਵਾਰੀ ਮੈਂ ਪੁਲਿਸ 'ਚ ਵੀ ਗਈ, ਪੁਲਿਸ 'ਚ ਵੀ ਫੜਾਇਆ, ਕੋਈ ਸੁਣਾਈ ਨਹੀਂ ਕਰੀ। ਉੱਥੇ ਵੀ ਗਈ, ਚਾਰ ਵਾਰੀ ਮੈਂ ਸੈਂਟਰ 'ਚ ਪਾਇਆ ਰਾਰੇ।
ਆਓ, ਠੀਕ ਹੈ, ਠੀਕ ਹੈ, ਬੋਲ ਬੋਲ।
ਰਾਰੇ ਪਹਿਲੇ ਮੈਂ 4 ਮਹੀਨੇ ਪਾਏ, ਉਹਨੇ 60,000 ਲਿੱਤਾ, ਗਹਿਣੇ ਵੇਚੇ ਕੰਨਾਂ ਦੀ ਬਾਰੀਆਂ ਤੇ ਮੈਂ ਕਿਹਾ ਮੁੰਡਾ ਸੁਣਾ।
ਤਾਂ ਨਹੀਂ ਬਚਿਆ ਇਹ ਤਾਂ।
ਤਾਂ ਨਹੀਂ ਠੀਕ ਹੋਇਆ। ਫਿਰ 6 ਮਹੀਨੇ ਫਿਰ ਨਕੋਦਰ ਚ ਪਾਇਆ, ਤਾਂ ਨਹੀਂ ਹਟਿਆ। ਉਹ ਜਿਹੜੀ ਆਸ ਗੁਆਂਢ ਸਾਰੇ ਖਾਂਦੇ, ਜਿੰਨੇ ਵੀ ਹੈਗੇ ਸਾਰੇ ਖਾਂਦੇ, ਮੁੱਕ ਗਈ ਮਾਮਾ ਇਹਨਾਂ ਦੀਆਂ।
ਸਾਰੇ ਖਾਂਦੇ ਨੇ, ਮੁੰਡੇ ਖਾਂਦੇ ਨੇ, 2 ਮਹੀਨੇ ਦਾ
ਇਹ ਮੁੰਡਾ ਲਾਪਤਾ, ਪਤਾ ਨਹੀਂ ਮਰ ਗਿਆ।
ਕੋਈ ਨਹੀਂ ਹੋਇਆ, ਤਾਂ ਮਿਲਿਆ ਹੀ ਨਹੀਂ।
ਮੇਰਾ ਮੁੰਡਾ ਪਤਾ ਨਹੀਂ ਹੁਣ ਕਿੱਥੇ ਪਿਆ ਪਿਆ ਨਹੀਂ।
ਭਾਂਡੇ।